ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੋਂ ਮੇਰੇ ਬਲੌਗ ਮੈਂ ਪੰਜਾਬੀ 'ਚ ਹੀ ਬਣਾਵਾਂਗੀ, ਠੀਕ ਹੈ, ਆਪਣੇ ਪੰਜਾਬੀ ਭਾਈਚਾਰੇ ਦੇ ਲਈ। ਜਿਨ੍ਹਾਂ ਨੂੰ ਪ ਪੰਜਾਬੀ ਪਸੰਦ ਆ, ਉਹ ਦੇਖ ਦੇਖ ਸਕਦੇ ਆ ਇਹ ਬਲੌਗ, ਠੀਕ ਹੈ। ਤੇ ਅੱਜ ਦਾ ਮੇਰਾ ਬਲੌਗ ਮਾਰਨਿੰਗ ਤੋਂ ਸਟਾਰਟ ਹੋ ਰਿਹਾ। ਤੇ ਮਾਰਨਿੰਗ ਦਾ ਅੱਜ ਮੇਰੀ ਤਬੀਅਤ ਠੀਕ ਨਹੀਂ ਹੈਗੀ ਤੇ ਬਟ ਸਫਾਈ ਕਰਨ ਦਾ ਮਨ ਤਾਂ ਹੈ ਨਹੀਂ, ਪਰ ਫਿਰ ਵੀ ਸਫਾਈ ਕਰੇ ਬਿਨਾਂ ਰਹਿ ਰਹਿ ਵੀ ਨਹੀਂ ਸਕਦੇ ਹੈ ਨਾ, ਕਿਉਂਕਿ ਇਹ ਰੂਟੀਨ ਹੀ ਆ ਇੱਕ ਕਿ ਜੇ ਸਫਾਈ ਨਾ ਕਰੋ ਤਾਂ ਆਪਣੇ ਆਪ ਨੂੰ ਬਿਮਾਰ ਲੱਗਣ ਲੱਗ ਜਾਂਦਾ। ਤੇ ਹੁਣ ਮੈਂ ਸਫਾਈਆਂ ਕਰਨ ਜਾ ਰਹੀ ਹਾਂ। ਆਪਣੀ ਬੇਟੀ ਨੂੰ ਮੈਂ ਉਠਾ ਕੇ ਬਰੱਸ਼ ਵਗੈਰਾ ਕਰਵਾ ਦਿੱਤਾ, ਫੇਸ ਵਾਸ਼ ਕਰਕੇ, ਠੀਕ ਹੈ, ਤੇ ਉਹਨੂੰ ਨਾਲ ਹੀ ਦੁੱਧ ਪਿਲਾ ਦਿੱਤਾ। ਹੁਣ ਬਸ ਮੈਂ ਫ੍ਰੀ ਹਾਂ, ਮੈਂ ਖਾਊਂਗੀ ਪੀਊਂਗੀ ਸਫਾਈ ਕਰਕੇ, ਕਿਉਂਕਿ ਮੇਰੀ ਰੂਟੀਨ ਆ, ਜਿੰਨਾ ਤੱਕ ਸਾਫ਼ ਸਫਾਈ ਨਾ ਹੋਵੇ ਤਾਂ ਉਸ ਤੋਂ ਬਾਅਦ ਉਦੋਂ ਤੱਕ ਮੈਨੂੰ ਕੁਛ ਪਸੰਦ ਹੀ ਨਹੀਂ ਲੱਗਦਾ ਹੈਗਾ। ਹੁਣ ਮੈਂ ਸਾਫ਼ ਸਫਾਈ ਕਰਨ ਜਾ ਰਹੀ।
ਹਾਂਜੀ ਵੀਰੋ ਤੇ ਭੈਣੋ, ਕਿਵੇਂ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਠੀਕ ਹੈ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਹੱਸਦਾ ਵਸਦਾ ਰੱਖੇ ਤੇ ਤੰਦਰੁਸਤ ਬਖਸ਼ੇ। ਤੇ ਇੱਥੇ ਮੈਂ ਅੱਜ ਦੀ, ਜਿੱਦਾਂ ਕਿ ਤੁਹਾਨੂੰ ਪ੍ਰੋਮਿਸ ਕੀਤਾ ਸੀ ਕਿ ਹਰ ਇੱਕ ਵਲੌਗ ਦੇ ਵਿੱਚ ਮੈਂ ਨਵੀਂ ਚੀਜ਼ ਐਡ ਕਰਾਂਗੀ, ਠੀਕ ਹੈ, ਤਾਂ ਜੋ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਵੀ ਮਿਲ ਸਕੇ। ਤੇ ਜਿੱਦਾਂ ਹੀ ਹੁਣ ਪੰਜਾਬ ਦੇ ਵਿੱਚ ਅੱਜ ਕੱਲ੍ਹ ਹੋ ਰਿਹਾ, ਹਰ ਇੱਕ ਘਰ ਦੇ ਵਿੱਚ ਇੱਕ ਨਾ ਇੱਕ ਬੀ ਪੀ ਦਾ ਮਰੀਜ਼ ਜ਼ਰੂਰ ਹੁੰਦਾ, ਠੀਕ ਹੈ। ਵੱਧ ਤੋਂ ਵੱਧ ਮਤਲਬ ਇੱਕ ਤਾਂ ਜ਼ਰੂਰ ਹੁੰਦਾ, ਵੱਧ ਤੋਂ ਵੱਧ ਜਿੰਨੇ ਮਰਜ਼ੀ ਹੋ ਸਕਦੇ ਆ। ਇਸ ਲਈ ਉਹਨਾਂ ਦੇ ਲਈ ਇੱਕ ਐਡਵਾਈਜ਼ ਆ ਜੀ, ਜੇ ਤੁਹਾਨੂੰ ਬੀ ਪੀ ਦੀ ਪ੍ਰੋਬਲਮ ਆ ਰਹੀ ਆ, ਸਭ ਤੋਂ ਪਹਿਲਾਂ ਤਾਂ ਆਪਣਾ ਬੀ ਪੀ ਵਗੈਰਾ ਚੈੱਕ ਕਰਾਓ, ਠੀਕ ਹੈ। ਜਿੱਦਾਂ ਕਿ ਸੋਲਟ ਆ ਜਿਹੜਾ, ਉਹ ਸਬਜ਼ੀ ਵਿੱਚ ਤਾਂ ਖਾ ਸਕਦੇ ਹੋ ਨਮਕ ਵਗੈਰਾ, ਪਰ ਉਦੋਂ ਉੱਪਰੋਂ ਜਿੱਦਾਂ ਕਿ ਅੱਜ ਕੱਲ੍ਹ ਆਪਣੇ ਮਾਤਾ ਹੁੰਦੀਆਂ ਨੇ, ਠੀਕ ਹੈ, ਉੱਪਰੋਂ ਭੁੱਕ ਕੇ ਖਾ ਲੈਂਦੀਆਂ ਨੇ, ਜਿੱਦਾਂ ਸਲਾਦ ਦੇ ਉੱਪਰ ਲਾ ਲਓ, ਉਹ ਚੀਜ਼ਾਂ ਬੰਦ ਕਰਨੀਆਂ ਨੇ। ਪਲੱਸ ਆਪਣੇ ਕਿਸੇ ਜੇ ਬਜ਼ੁਰਗ ਦੇ ਬੀ ਪੀ ਵੱਧ ਰਿਹਾ ਨਾ, ਤਾਂ ਤੁਸੀਂ ਤਾਂ ਤੁਸੀਂ ਇਹ ਚੀਜ਼ ਕਰਨੀ ਹੈ ਜੀ ਕਿ ਉਹਨਾਂ ਨੂੰ ਨਾ ਸੈਰ ਕਰਨ ਨੂੰ ਕਹਿਣਾ ਅੱਧਾ ਘੰਟਾ। ਜੇ ਅੱਧਾ ਘੰਟਾ ਉਹ ਸੈਰ ਕਰਨਗੇ, ਠੀਕ ਹੈ, ਭਾਵੇਂ ਜਿਹੜਾ ਮਰਜ਼ੀ ਟਾਈਮ ਹੋਵੇ, ਅਤੇ ਉਹਦੇ ਨਾਲ ਉਹਨਾਂ ਦਾ ਬੀ ਪੀ ਅਤੇ ਸ਼ੂਗਰ ਆ ਜਿਹੜਾ ਉਹ ਬਹੁਤ ਜ਼ਿਆਦਾ ਕੰਟਰੋਲ ਦੇ ਵਿੱਚ ਆਏਗਾ। ਅਤੇ ਸੈਰ ਇਹ ਨਹੀਂ ਜੀ ਕਿ ਜਿੱਦਾਂ ਅੱਜ ਕੱਲ੍ਹ ਬੀਬੀਆਂ ਕਹਿੰਦੀਆਂ ਨੇ ਕਿ ਹਾਂਜੀ ਅਸੀਂ ਬਸ ਕੰਮ ਕਰਦੇ ਹਾਂ ਅਤੇ ਸਾਡੀ ਸੈਰ ਹੋ ਜਾਂਦੀ ਹੈ, ਉਹ ਸੈਰ ਨਹੀਂ ਜੀ, ਪਰਟੀਕੂਲਰਲੀ ਆਪਾਂ ਨੇ ਸੈਰ ਕਰਵਾਉਣੀ ਹੈ, ਠੀਕ ਹੈ। ਇਹਦੇ ਨਾਲ ਬੀ ਪੀ ਜਿਹੜਾ ਬਹੁਤ ਜ਼ਿਆਦਾ ਕੰਟਰੋਲ 'ਚ ਆਉਂਦਾ ਏ। ਚਲੋ ਜੀ, ਹੁਣ ਆਪਾਂ ਬਲੌਗ 'ਤੇ ਆ ਜਾਂਦੇ ਹਾਂ। ਅਤੇ ਇੱਥੇ ਮੈਂ ਸਾਰੀ ਆਪਣੇ ਘਰ ਦੀ ਸਾਫ਼ ਸਫਾਈ ਕਰ ਦਿੱਤੀ ਸੀ ਜੀ। ਆਹ ਦੇਖੋ ਜੀ, ਕਰਟਨ ਸਾਡੇ ਕਿੰਨੇ ਵਧੀਆ ਲੱਗਦੇ ਆ, ਮੇਰੀ ਚੁਆਇਸ ਦੇ ਕਰਟਨ ਆ ਕਲਰਫੁੱਲ, ਕਿਉਂਕਿ ਕਲਰਫੁੱਲ ਹੋਣ 'ਤੇ ਕਾਫੀ ਜ਼ਿਆਦਾ ਅਟਰੈਕਟਿਵ ਰਹਿੰਦੇ ਆ ਅਤੇ ਅੱਖਾਂ ਨੂੰ ਵਧੀਆ।
ਹਾਂਜੀ ਫਰੈਂਡਸ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸਫਾਈ ਆਲਮੋਸਟ ਸਾਰੀ ਕਰ ਦਿੱਤੀ ਆ, ਠੀਕ ਹੈ। ਆਹ ਦੇਖੋ, ਮੇਰਾ ਬੇਟਾ ਆਲੂ ਬੁਖਾਰਾ ਖਾ ਰਿਹਾ, ਹੁਣੇ ਦੁੱਧ ਪੀ ਕੇ ਹਟਿਆ। ਦੇਖੋ ਦੇਖੋ ਦੇਖੋ, ਗੰਦਾ ਜਿਹਾ ਬੱਚਾ ਬਣਿਆ ਹੈ ਹੁਣ। ਤੇ ਇੱਧਰ ਦੇਖੋ, ਮੈਂ ਜਿੰਨਾ ਨਾਰਮਲੀ ਕਰਦੀ ਆ ਉਨੀ ਸਾਫ਼ ਸਫਾਈ ਹੋਈ ਤਾਂ ਨਹੀਂ, ਬਟ ਫਿਰ ਵੀ ਫਰਨੈਲ ਲਾ ਕੇ ਪੋਚਾ ਲਗਾ ਦਿੱਤਾ ਮੈਂ। ਆਹ ਦੇਖੋ ਕਿਚਨ, ਤੇ ਹੁਣ ਮੈਂ ਚਾਹ ਰੱਖੀ ਹੋਈ ਆ, ਚਾਹ ਬਣ ਰਹੀ ਹੈ ਮੇਰੀ, ਚਾਹ ਪੀਉਂਗੀ। ਬੇਟੀ ਨੇ ਮੇਰੀ ਨੇ ਦੁੱਧ ਆਲਮੋਸਟ ਪੀ ਲਿਆ। ਚੰਗੀ ਤਰ੍ਹਾਂ ਬੋਇਲ ਕਰਕੇ ਉਸ ਤੋਂ ਬਾਅਦ ਹੀ ਚਾਹ ਪੀਣ ਦਾ ਨਾ ਸਵਾਦ ਆਉਂਦਾ ਏ। ਇੱਥੇ ਦੁੱਧ ਬੋਇਲ ਹੋ ਕੇ ਰੱਖਿਆ ਹੋਇਆ ਢੱਕ ਕੇ।
ਦੇਖੋ, ਜਦੋਂ ਬੋਇਲ ਚੰਗੀ ਤਰ੍ਹਾਂ ਹੋ ਜੂਗੀ ਨਾ, ਉਸ ਤੋਂ ਬਾਅਦ ਹੀ ਜਿਹੜਾ ਇਹਦਾ ਸਵਾਦ ਆਉਂਦਾ ਹੈ ਚਾਹ ਪੀਣ ਦਾ। ਕੱਚੀ ਜਿਹੀ ਚਾਹ ਪੀਣ ਨੂੰ ਮਨ ਵੀ ਨਹੀਂ ਕਰਦਾ ਹੈਗਾ, ਨਾ ਵਧੀਆ ਹੀ ਲੱਗਦੀ ਆ। ਦੇਖੋ, ਹੁਣ ਜਿੰਨਾ ਤੱਕ ਰਿੱਝ ਜੂਗੀ ਫੇਰ ਹੀ ਪੀ ਪੀਵਾਂਗੇ। ਇੱਧਰ ਮੇਰਾ ਬੇਟਾ ਆਲੂ ਬੁਖਾਰਾ ਖਾ ਰਿਹਾ। ਫਰਿੱਜ ਖੋਲ੍ਹਿਆ ਸੀ ਤੇ ਬੋਲਿਆ, ਮੰਮਾ ਮੈਨੇ ਆਲੂ ਬੁਖਾਰਾ ਖਾਣਾ। ਦੇਖੋ ਤਾਂ ਸਹੀ, ਚੂੜੀਆਂ ਪਾਈਆਂ ਨੇ ਗੰਦੇ ਜਿਹੇ ਬੱਚੇ ਨੇ। ਵੇਖੋ ਵੇਖੋ ਕਿੱਦਾਂ ਖਾ ਰਹੇ ਆ। ਯੰਮੀ ਹੈ ਬੇਟਾ? ਯੰਮੀ ਹੈ। ਚਲੋ ਕੋਈ ਨਹੀਂ, ਥੋੜਾ ਬਹੁਤ ਨਿਆਣੇ ਖਿਲਾਰਾ ਤਾਂ ਪਾਉਂਦੇ ਹੀ ਹੁੰਦੇ ਆ। ਮੈਂ ਸਾਫ਼ ਕਰ ਦੂੰਗੀ, ਠੀਕ ਹੈ ਬੇਟਾ, ਖਾ ਲਓ ਜੀ। ਫਰੈਂਡਸ, ਹੁਣ ਅਸੀਂ ਚਾਹ ਬਣਾ ਲਈ ਹੈ। ਮੈਂ ਆਪਣੀ ਬੇਟੀ ਦਾ ਮੂੰਹ ਵੀ ਸਾਫ਼ ਕਰ ਦਿੱਤਾ ਚੰਗੀ ਤਰ੍ਹਾਂ। ਵੇਖੋ, ਦਿਖਾਓ ਬੇਟਾ, ਹੱਥ ਵੀ ਧੋ ਦਿੱਤੇ ਚੰਗੀ ਤਰ੍ਹਾਂ। ਆ ਵੇਖੋ, ਚੂੜੀਆਂ ਪਾਈਆਂ ਇਹਨਾਂ ਨੇ, ਇਹਦੇ ਦਾਦੀ ਨੇ ਲੈ ਕੇ ਦਿੱਤੀਆਂ ਨੇ ਸੌਣ 'ਚ ਵੀ, ਸੌਣ 'ਚ ਦੋਵੇਂ ਤਰ੍ਹਾਂ ਦੀਆਂ ਚੂੜੀਆਂ ਪਾ ਰੱਖੀਆਂ। ਦੇਖੋ, ਬੱਚਿਆਂ ਨੂੰ ਕਿੰਨਾ ਸ਼ੌਂਕ ਹੁੰਦਾ ਨਾ, ਜਦੋਂ ਪਾਉਣ ਦੀ ਉਮਰ ਆ ਜਾਂਦੀ ਆ ਉਦੋਂ ਆਪਣਾ ਦਿਲ ਨਹੀਂ ਕਰਦਾ ਹੈਗਾ। ਤੇ ਹੁਣ ਫਰੈਂਡਸ, ਅਸੀਂ ਆ ਦੇਖੋ ਚਾਹ ਬਣਾ ਲਈ ਆ ਦੋਵਾਂ ਦੀ ਚਾਹ। ਚਾਹ ਥੋੜੀ ਜਿਹੀ ਜ਼ਿਆਦਾ ਹੀ ਬਣ ਚੁੱਕੀ ਸੀਗੀ, ਪਰ ਮੇਰੀ ਬੇਟੀ ਬੋਲੀ, ਦੁੱਧ ਪੀ ਕੇ ਹਟੀ ਹੁਣੀ, ਕਿ ਮੰਮਾ ਮੈਂ ਵੀ ਚਾਹ ਪੀਣੀ ਆ, ਮੈਂ ਵੀ ਚਾਹ ਪੀਣੀ ਆ। ਤੇ ਮੈਂ ਥੋੜੀ ਜਿਹੀ ਇਹਦੀ ਕੱਢ ਦਿੱਤੀ, ਪਤਾ ਨਹੀਂ ਪੀਊਗੀ ਕਿ ਨਾ, ਕਿ ਵੈਸੇ ਜ਼ਿੱਦ ਕਰ ਰਹੀ ਆ। ਕਿਸੇ ਵੇਲੇ ਵੈਸੇ ਬੱਚਾ ਦੇਖ ਕੇ ਜਿੱਦ ਕਰਨ ਲੱਗ ਜਾਂਦਾ। ਆਹ ਵੇਖੋ, ਇੱਕ ਪਾਰਲੇ ਜੀ ਦਾ ਛੋਟਾ ਜਿਹਾ ਪੈਕੇਟ ਆ, ਇਹ ਮੇਰਾ ਬ੍ਰੇਕਫਾਸਟ ਆ, ਪਲੱਸ ਬਰਫੀ ਆ। ਮੇਰੀ ਫਰੈਂਡ ਨੇ ਬੇਟਾ ਹੋਇਆ ਸੀ ਨਾ, ਉਹਨਾਂ ਨੇ ਦਿੱਤੀ ਸੀਗੀ, ਥੋੜੀ ਜਿਹੀ ਪਈ ਆ ਬਚਦੀ, ਤੇ ਉਹ ਖਾ ਰਹੇ ਹਾਂ ਅਸੀਂ, ਤੇ ਨਾਲ ਹੀ ਪਾਰਲੇ ਜੀ ਬਿਸਕਿਟ ਆ। ਵੇਖੋ ਚਾਹ ਪੀਂਦੀ ਆ ਕਿ ਨਹੀਂ ਪੀਂਦੀ ਆ। ਦੇਖੋ ਸ਼ੌਂਕ ਤਾਂ ਦੇਖੋ ਚੂੜੀਆਂ ਦਾ, ਸਾਰੀਆਂ ਚੂੜੀਆਂ ਸਵੇਰੇ ਉੱਠਣ ਸਾਰ ਹੀ ਪਾ ਲਈਆਂ, ਮੰਮਾ ਚੂੜੀਆਂ ਦਿਓ, ਚੂੜੀਆਂ ਦਿਓ। ਹਾਂਜੀ, ਹੁਣ ਮੈਂ ਆਪਣੇ ਬੇਟੇ ਨੂੰ ਨਵਾ ਦਿੱਤਾ ਏ, ਸੋਹਣਾ ਪੁੱਤ ਬਣਾ ਦਿੱਤਾ। ਥੋੜਾ ਜਿਹਾ ਰੋਇਆ ਤਾਂ ਜ਼ਰੂਰ ਸੀ, ਕਿਉਂਕਿ ਅੱਗੇ ਦਾਦੀ ਤੋਂ ਨਹਾਉਂਦਾ ਤੇ ਅੱਜ ਮੇਰੇ ਤੋਂ ਨਹਾਇਆ ਏ। ਤੇ ਆਹ ਦੇਖੋ, ਮੈਂ ਹੁਣ ਮੇਰੇ ਬੇਟੇ ਨੂੰ ਸੋਹਣਾ ਪੁੱਤ ਬਣਾ ਕੇ ਨਾ ਇਹਦੇ ਕੱਪੜੇ ਪਾ ਦੇਣੇ ਆ। ਕੀ ਪਾਏਗਾ ਬੇਟਾ ਅੱਜ?
ਫਰੋਕ।
ਫਰੋਕ ਪਾਏਗਾ? ਸੋਹਣਾ ਬੱਚਾ ਬਣੇਗਾ ਹੈਂ?
ਹੈਂਡ ਮੈਂ ਬਤਾ ਲਿਆ।
ਮੇਰੀ ਬੇਟੀ ਕਹਿ ਰਹੀ ਆ ਫਰੈਂਡਸ ਮੈਂ ਨਹਾ ਲਿਆ। ਚਲੋ ਬੇਟਾ, ਮੈਨੂੰ ਕਹਿੰਦੀ ਮੰਮਾ, ਮੈਨੂੰ ਕਹਿੰਦੀ ਮੰਮਾ ਹੁਣ ਮੇਰੇ ਨਾ ਚੂੜੀਆਂ ਪਾ ਦਿਓ, ਮੈਂ ਸੋਹਣਾ ਪੁੱਤ ਬਣ ਗਿਆ ਏ। ਹੁਣ ਮੈਂ ਆਪਣੇ ਬੇਟੇ ਦੇ ਨਾ ਚੂੜੀਆਂ ਪਾਉਣ ਲੱਗਾ ਏ ਸੋਹਣੀਆਂ ਸੋਹਣੀਆਂ, ਹਨਾ ਬੇਟੇ? ਹੈਂ ਪੁੱਤ, ਸੋਹਣੀਆਂ ਚੂੜੀਆਂ ਪਾਏਗਾ ਤੂੰ? ਸੋਹਣਾ ਪੁੱਤ ਏ।
ਮਮਾ ਲਾਈਟ ਵਾਲੀ ਆ।
ਹੈਂ?
ਲਾਈਟ ਵਾਲੀ ਆ ਗਿਆ, ਲਾਈਟ ਵਾਲੀ ਆ।
ਕੀ ਆ ਗਿਆ?
ਲਾਈਟ ਵਾਲੀ ਆਈ ਚੂੜਾ।
ਲਾਈਟ ਵਾਲੀਆਂ ਨੇ ਚੂੜੀਆਂ। ਆ ਤਾਂ ਟੁੱਟ ਗਈਆਂ, ਕਿੰਨੀਆਂ ਤਾਂ ਤੋੜ ਲਈਆਂ ਏ ਤੁਸੀਂ ਬੇਟਾ ਜੀ।
ਹਮ।
ਕਿਹਨੇ ਲਿਆ ਕੇ ਦਿੱਤੀਆਂ ਸੀ ਇਹ ਸੋਹਣੀਆਂ ਜਿਹੀਆਂ ਚੂੜੀਆਂ ਤੈਨੂੰ?
ਅਦਾਲੀ ਲਾਟਾ ਟੱਟਾ ਜੀ।
ਦਾਦੀ ਨੇ ਲਿਆ ਕੇ ਦਿੱਤੀਆਂ ਸੀ। ਦਾਦੀ ਨੂੰ thank you ਕਰਿਆ ਸੀ ਤੁਸੀਂ ਫਿਰ?
ਨਾ।
ਤੁਸੀਂ ਕੌਣ ਕੀਤਾ thank you ਬੇਟਾ?
ਆ ਲਓ ਜੀ, ਥੋੜੀਆਂ ਜਿਹੀ ਰਹਿ ਗਈਆਂ, ਥੋੜੀਆਂ ਜਿਹੀਆਂ ਤਾਂ ਕੱਲ੍ਹ ਦੇ ਵਿੱਚ ਅੱਜ ਅੱਜ ਤੋੜ ਵੀ ਲਈਆਂ। ਹੁਣ ਦਿਖਾਓ ਉੱਥੇ। ਦੇਖੋ ਜੀ, ਸੋਹਣੇ ਸੋਹਣੇ ਹੱਥਾਂ ਤੇ, ਸੋਹਣੇ ਸੋਹਣੇ ਛੋਟੇ ਛੋਟੇ ਹੱਥਾਂ ਤੇ ਸੋਹਣੀਆਂ ਸੋਹਣੇ ਚੂੜੀਆਂ।
ਮਾਮਾ, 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 ਮਾਮਾ ਤਾਂ ਇੱਕੋ ਆ।
ਥੋੜੀਆਂ ਨੇ।
ਹਮ।
ਦੇਖੋ, ਕਹਿ ਰਹੀ ਆ ਇਹ ਤਾਂ ਮੰਮਾ ਇੱਕੋ ਆ ਵੀ ਥੋੜੀਆਂ ਨੇ ਚੂੜੀਆਂ, ਥੋੜੀਆਂ ਨੇ ਬੇਟਾ।
ਹਮ।
ਫਿਰ ਕੀ, ਹੋਰ ਕੀ ਕਰ ਰਿਹਾ? ਹੋਰ ਲਿਆ ਦਾਂਗੇ, ਕੋਈ ਨਹੀਂ, ਪਾਪਾ ਨੂੰ ਫੋਨ ਕਰਾਂਗੇ, ਪਾਪਾ ਹੋਰ ਲਿਆ ਦਿਓ ਮੇਰੇ ਪੁੱਤ ਲਈ ਚੂੜੀਆਂ।
ਉਹ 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 ਤੋਂ
ਕੀ ਕੀ ਬੇਟਾ?
ਉਹ ਤਾਂ ਮੰਗਦਾ ਨਹੀਂ।
ਮੰਨਦੇ ਨਹੀਂ ਪਾਪਾ?
ਨਾ।
ਕੋਈ ਨਹੀਂ, ਮੰਨਣਗੇ ਪਾਪਾ। ਪਾਪਾ ਨੂੰ ਕਹਿ ਦਾਂਗੇ, ਪਾਪਾ ਜੀ ਲਿਆ ਦਿਓ ਮੇਰੇ ਪੁੱਤ ਲਈ ਚੂੜੀਆਂ। ਚਲੋ ਡਰੈਸ ਦਿਖਾ ਦਿਓ ਫਰੈਂਡਸ ਨੂੰ ਉੱਠ ਕੇ। ਆਹ ਦੇਖੋ ਜੀ, ਫਰੋਕ ਪਾ ਲਈ ਅਸੀਂ, ਸੋਹਣਾ ਜਿਹਾ ਬਣਾ ਦਿੱਤਾ ਮੈਂ ਆਪਣੇ ਪੁੱਤ ਨੂੰ। ਹੁਣ ਮੈਂ ਨਹਾਉਂਗੀ, ਮੰਮਾ ਕਿਤੇ ਗਏ ਹੋਏ ਨੇ, ਉਹ ਆ ਜਾਣਗੇ ਬਸ, ਫਿਰ ਮੈਂ ਨਹਾ ਲੂੰਗੀ।
ਮਾਮਾ।
ਹਾਂਜੀ ਬੇਟਾ। ਫਰੈਂਡਸ, ਹੁਣ ਮੈਂ ਮੈਂ ਆਪਣੀ ਬੇਟੀ ਦਾ ਸਿਰ ਵਾਹ ਦਿੱਤਾ। ਦੇਖੋ, ਜੀ ਤਾਂ ਕਰਦਾ ਤੇ ਐਦਾਂ ਖੁੱਲ੍ਹੇ ਹੀ ਛੱਡ ਦੇਵਾਂ ਵਾਲ, ਬਟ ਜਿਹੜੇ ਪਿੱਛੋਂ ਗਰੋਥ ਹੋ ਚੁੱਕੀ ਆ ਨਾ, ਉਹ ਥੋੜ੍ਹੀ ਜਿਹੀ ਜ਼ਿਆਦਾ ਹੋ ਚੁੱਕੀ ਆ ਵਾਲਾਂ ਦੀ, ਤੇ ਔਰ ਟੇਢੇ ਮੇਢੇ ਆ ਜਿੱਦਾਂ ਕਿ ਬੱਚਿਆਂ ਦੇ ਹੁੰਦੇ ਆ ਵਾਲ। ਹੁਣ ਜੀ ਕਰਦਾ ਇੱਕ ਬੈਕ ਉਹ ਕਰਦਾ, ਥੋੜ੍ਹਾ ਜਿਹਾ ਐਦਾਂ ਬਣਾ ਦਾਂ ਪੋਨੀ। ਕਮੈਂਟ ਕਰਕੇ ਦੱਸਿਓ ਕਿ ਐਦਾਂ ਵੀ ਸੋਹਣੇ ਲੱਗ ਰਹੇ ਆ। ਖਾਂਦਾ ਪਿਆ ਮੇਰਾ ਬੇਟਾ ਜੈਲੀਜ਼। ਕਿਹਨੇ ਲਿਆ ਕੇ ਦਿੱਤੀਆਂ ਜੈਲੀਜ਼? ਪਾਣੀ ਤੋਂ ਖਤਮ ਹੈ। ਜੈਲੀਜ਼ ਕਿਹਨੇ ਲਿਆ ਕੇ ਦਿੱਤੀਆਂ ਬੇਟਾ? ਮੈਂ ਆਪਣੀ ਬੇਟੀ ਨੂੰ ਉੱਲੂ ਬਣਾ ਕੇ ਗਈ ਸੀ, ਕਿਉਂਕਿ ਵੀ ਨਹੀਂ ਫਿਰ ਉਹ ਮੇਰੇ ਨਾਲ ਪਿੱਛੇ ਕੱਪੜਿਆਂ ਦੇ ਜਾਂਦੀ ਵੀ ਸੁੱਕਣੇ ਪਾਉਣ, ਤੇ ਫਿਰ ਮੈਂ ਇਹਨੂੰ ਸੰਭਾਲ ਸਕਦੀ। ਆ ਦੇਖੋ, ਇਹ ਕੀ ਉਲਟੀਆਂ ਐਨਕਾਂ ਲਾ ਰੱਖੀਆਂ ਨੇ, ਹੈਂ? ਸਿੱਧੀਆਂ ਲਾਓ। ਉਲਟੀਆਂ ਐਨਕਾਂ ਲਾ ਕੇ ਕਹਿ ਰਹੀ ਹੈ ਮੰਮਾ ਦੇਖੋ, ਮੰਮਾ ਦੇਖੋ। ਚਲੋ ਜੀ, ਕੱਪੜੇ ਰੱਖ ਦਿੰਨੇ ਆ, ਤੈਅ ਬਾਅਦ ਚ ਲਗਾਵਾਂਗੇ, ਇਕੱਠੀ ਲਗਾ ਲਾਂਗੇ ਦੋਵਾਂ ਦੀ ਤੈਅ। ਆ ਦੇਖੋ, ਆ ਕੀ ਹੈ ਬੇਟਾ? ਐਵੇਂ ਨਹੀਂ, ਐ ਲਈ, ਐਵੇਂ ਹੀ ਲਾਈ ਦੀਆਂ ਨੇ ਐਨਕਾਂ। ਇੱਕ ਮਿੰਟ ਰੁਕੋ, ਹਜੇ ਲੈਣੀ ਆ। ਐਵੇਂ ਹੀ ਲਾਈ ਦੀਆਂ ਨੇ। ਹੁਣ ਦੇਖੋ, ਸੋਹਣਾ ਬਾਊ ਬਣ ਗਿਆ। ਪਰਸ ਪਾਇਆ ਮੈਡਮ ਨੇ, ਬਾਜ਼ਾਰ ਚੱਲੀ, ਬਾਜ਼ਾਰ ਚੱਲੀ ਬਸ। ਹਾਂਜੀ ਫਰੈਂਡਸ, ਹੁਣ ਅਸੀਂ ਲੰਚ ਕਰਨ ਲੱਗੇ ਆ। ਲੰਚ 'ਚ ਸਾਡੇ ਰਾਈਸ ਆ, ਸਬਜ਼ੀ ਆ ਤੇ ਪੂਰੀਆਂ ਨੇ। ਉਹ ਸ਼ਿਟ, ਪਾਣੀ ਡੋਲ ਦਿੱਤਾ ਮੇਰੀ ਉੱਤੇ ਪੂਰੀ ਤੇ। ਵੇਖੋ, ਇੱਕ ਸਕਿੰਟ ਦੇ ਅੰਦਰ ਅੰਦਰ ਕੰਮ ਕਰ ਜਾਂਦੀ ਹੈ, ਇੱਕ ਸਕਿੰਟ 'ਚ ਕੰਮ ਕਰ ਜਾਂਦੀ ਹੈ, ਕੁਛ ਨਹੀਂ ਪਤਾ ਲੱਗਦਾ ਇਹਨੂੰ। ਇੰਨਾ ਨਹੀਂ ਪਤਾ ਬੇਟਾ ਹੁਣ ਮੰਮਾ ਨੇ ਰੋਟੀ ਖਾਣੀ ਆ। ਸਗੋਂ ਤੁਸੀਂ ਸ਼ਰਾਰਤ ਕਰਦੇ ਰਹਿੰਦੇ ਹੋ। ਇਹਦੀ ਸਰਵਿਸ ਹੋਣ ਵਾਲੀ ਆ, ਥੋੜ੍ਹੇ ਦਿਨ ਹੋ ਗਏ ਇਹਦੀ ਸਰਵਿਸ ਨਹੀਂ ਹੋਈ ਹੈਗੀ ਚੰਗੀ ਤਰੀਕੇ ਦੇ ਨਾਲ। ਥੱਪੜ ਲਗਾਵਾਂ ਮੰਮਾ ਹੁਣ?
ਨਾ।
ਮਿੰਟਾਂ 'ਚ ਪਾਣੀ ਉਹ ਕਰਕੇ ਡੋਲ ਦਿੱਤਾ ਮੰਮਾ ਦੀ ਰੋਟੀ ਤੇ। ਫਰੈਂਡਸ, ਹੁਣ ਰਾਤ ਦਾ ਟਾਈਮ ਆ, ਮੇਰੇ ਹਸਬੈਂਡ ਆ ਗਏ, ਮੈਂ ਉਹਨਾਂ ਦੀ ਵੇਟ ਕਰ ਰਹੀ ਸੀ। ਮੈਂ ਆਲਰੇਡੀ ਨਾ ਮੈਕਰੋਨੀ ਬਣਾ ਲਈ ਸੀ, ਕਿਉਂਕਿ ਅੱਜ ਵੈਸੇ ਦਿਲ ਕਰ ਰਿਹਾ ਸੀ ਖਾਣ ਦਾ, ਪਤਾ ਨਹੀਂ ਕਿਉਂ ਰੋਟੀ ਖਾਣ ਦਾ ਮਨ ਨਹੀਂ ਸੀ, ਨਾ ਸਬਜ਼ੀ ਥੋੜ੍ਹੀ ਟੇਸਟੀ ਸੀਗੀ। ਮੈਂ ਕਿਹਾ ਚੱਲ ਜਦੋਂ ਇਹ ਆਉਂਦੇ ਆ ਉਦੋਂ ਪਹਿਲਾਂ ਮੈਂ ਬਣਾ ਕੇ ਰੱਖ ਲਾਂ, ਫਿਰ ਅਸੀਂ ਖਾ ਲਾਂਗੇ। ਮੇਰੀ ਬੇਟੀ ਨੂੰ ਵੀ ਪਸੰਦ ਆ।
ਵੈਸੇ ਇਹ ਦੁਪਹਿਰ ਦੇ ਟਾਈਮ ਹੀ ਬਣਾਉਂਦੇ ਹਾਂ, ਪਰ ਅੱਜ ਪਹਿਲੀ ਵਾਰ ਅਸੀਂ ਰਾਤ ਦੇ ਟਾਈਮ ਬਣਾਈ ਆ। ਵੈਸੇ ਮੈਕਰੋਨੀ ਮੈਂ ਥਰਡ ਟਾਈਮ ਹੀ ਖਾ ਰਹੀ ਹਾਂ ਘਰ, ਉੱਦਾਂ ਨਹੀਂ ਖਾਂਦੇ। ਇਹਦੇ ਵਿੱਚ ਨਾ ਮੈਂ ਪਹਿਲਾਂ ਲਸਣ ਪਾਉਣਾ ਭੁੱਲ ਗਈ ਸੀਗੀ। ਤੁਸੀਂ ਮੇਰੀ ਲਾਸਟ ਵੀਡੀਓ ਦੇ ਵਿੱਚ ਇਹਦੀ ਰੈਸਿਪੀ ਦੇਖ ਸਕਦੇ ਹੋ, ਅਗਰ ਤੁਹਾਨੂੰ ਉਹ ਰੈਸਿਪੀ ਚਾਹੀਦੀ ਆ। ਮੈਂ ਲਸਣ ਪਾਉਣਾ ਭੁੱਲ ਗਈ, ਫਿਰ ਫਿਰ ਮੈਂ ਸਾਰਾ ਤੜਕਾ ਕੱਢਿਆ ਅਤੇ ਫਿਰ ਲਸਣ ਥੋੜ੍ਹਾ ਜਿਹਾ ਕਰਸ਼ ਕੀਤਾ, ਠੀਕ ਹੈ। ਫਿਰ ਮੈਂ ਉਹਦਾ ਫਿਰ ਉਹਨੂੰ ਫਰਾਈ ਕਰਕੇ ਚੰਗੀ ਤਰ੍ਹਾਂ ਫਿਰ ਮਿਕਸ ਕੀਤਾ। ਦੇਖੋ, ਇਕੱਲੇ ਇਕੱਲੀ ਹੋਈ ਪਈ ਹੈ ਮੈਕਰੋਨੀ, ਦੇਖੋ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਇਕੱਲੀ ਇਕੱਲੀ ਹੋਈ ਪਈ ਹੈ। ਹਾਂਜੀ, ਹੁਣ ਅਸੀਂ ਖਾਣ ਜਾ ਰਹੇ ਹਾਂ ਮੈਕਰੋਨੀ। ਆ ਮੇਰਾ ਬੇਟਾ, ਦੱਸੋ ਬੇਟਾ ਕਿਵੇਂ ਬਣੀ ਆ?
ਐਸੇ ਐਸੇ
ਖਾ ਰਹੇ ਹੋ ਬੇਟਾ? ਖਾਓ ਜੀ ਤੁਸੀਂ ਵੀ।
ਚੰਗੀ ਤਰ੍ਹਾਂ ਪੜ੍ਹਦਾ ਸੀ। ਸੱਜੇ ਹੱਥ ਨਾਲ ਪੜ੍ਹਦਾ ਨਹੀਂ।
ਦੇਖੋ ਖੁਸ਼ੀ ਦੇਖੋ ਇਹਦੀ, ਮੈਕਰੋਨੀ ਦੀ ਖੁਸ਼ੀ ਦੇਖੋ,
ਓਏ,
ਖੁਸ਼ੀ। ਓ ਇੰਨਾ ਖੁਸ਼ ਆ। ਚੱਲ ਬੈਠ ਜਾ, ਬੈਠ।
हम दोनों काकी ना आई तुम राती तो खा ले।
Thank you ਬੇਟਾ। ਤੁਸੀਂ ਮੇਰੇ ਹੱਥ ਤੇ ਖਾ ਲਓ।
ਮੈਂ ਤੂੰ ਛੋਟਾ ਚਮਚਾ ਲੈ ਲਾ, ਮੈਂ ਮੈਂ ਵੱਡਾ ਚਮਚਾ ਲੈ ਲੂੰ।
ਕੀ ਆ?
ਹਾਂਜੀ, ਇੱਥੇ ਅਸੀਂ ਤਿੰਨੇ ਬੈਠ ਕੇ ਖਾਣਾ ਖਾ ਰਹੇ ਸੀਗੇ, ਡਿਨਰ ਕਰ ਰਹੇ ਸੀ ਰਾਤ ਦਾ। ਪਹਿਲੀ ਵਾਰੀ ਵੈਸੇ ਡਿਨਰ ਦੇ ਵਿੱਚ ਐਵੇਂ ਦਾ ਲਟਰਮ ਪਟਰਮ ਅਸੀਂ ਬਣਾਇਆ, ਜ਼ਿਆਦਾਤਰ ਖਾਣਾ ਹੀ ਖਾਂਦੇ ਹਾਂ ਅਤੇ ਉਹ ਵੀ ਵੈਸੇ ਮਨ ਕਰ ਰਿਹਾ ਸੀਗਾ, ਬੇਟੀ ਮੇਰੀ ਕਾਫੀ ਦਿਨਾਂ ਤੋਂ ਜਿੱਦ ਕਰ ਰਹੀ ਸੀ, ਇਸ ਲਈ ਮੈਂ ਬਣਾ ਦਿੱਤਾ। ਮੈਂ ਕਿਹਾ ਚਲੋ ਠੀਕ ਹੈ, ਨਾਲ ਹੀ ਡਿਨਰ ਹੋ ਜਾਏਗਾ। ਅਤੇ ਦੇਖੋ ਜੀ, ਇੱਥੇ ਇਕੱਠੇ ਪਰਿਵਾਰ ਦੇ ਵਿੱਚ ਬੈਠ ਕੇ ਜਿਹੜਾ ਖਾਣਾ ਖਾਣ ਦਾ ਹੈ ਨਾ ਸਕੂਨ ਆ, ਇਹ ਬਹੁਤ ਜ਼ਿਆਦਾ ਹੁੰਦਾ, ਪਰ ਇਹ ਸ਼ਾਇਦ ਕਰਮਾਂ ਵਾਲਿਆਂ ਨੂੰ ਇਨਸਾਨ ਨਸੀਬ ਹੁੰਦਾ। ਪਰਮਾਤਮਾ ਇਹ ਵਾਲਾ ਜਿਹੜਾ ਪਰਿਵਾਰ ਦਾ ਸੁੱਖ ਆ, ਠੀਕ ਹੈ, ਹਰ ਇੱਕ ਬੰਦੇ ਨੂੰ ਦੇਵੇ, ਹਰ ਇੱਕ ਪ ਪਰਿਵਾਰ ਦੇ ਵਿੱਚ ਦੇਵੇ, ਜ ਜਿਨ੍ਹਾਂ ਦੇ ਵਿੱਚ ਪਰਿਵਾਰ ਦੇ ਵਿੱਚ ਆਪਸ 'ਚ ਮ ਪ ਪ੍ਰੇਮ ਪਿਆਰ, ਠੀਕ ਹੈ, ਬਣਿਆ ਰਹੇ। ਸਾਡੀ ਮੇਰੀ ਮੈਰਿਜ ਨੂੰ ਜੀ ਸ਼ਾਇਦ ਸੱਤ ਅੱਠ ਸਾਲ ਹੋ ਚੁੱਕੇ ਆ ਅਤੇ ਅਸੀਂ ਹਸਬੈਂਡ ਵਾਈਫ ਹਮੇਸ਼ਾ ਇਕੱਠੇ ਹੀ ਰੋਟੀ ਖਾਂਦੇ ਹਾਂ। ਅਤੇ ਜਦੋਂ ਦੀ ਮੇਰੀ ਬੇਟੀ ਹੋਈ ਆ ਅਤੇ ਉਸ ਤੋਂ ਬਾਅਦ ਨਾ ਵੈਸੇ ਕਦੇ ਕਦੇ ਇਹਨੂੰ ਮੈਂ ਪਹਿਲਾਂ ਖਵਾ ਦਿੰਦੀ ਹਾਂ, ਜਾਂ ਫਿਰ ਜੇ ਜੇ ਅਸੀਂ ਜਲਦੀ ਖਾ ਲੈਂਦੇ ਹੁੰਦੇ ਹਾਂ, ਠੀਕ ਹੈ, ਤਾਂ ਫਿਰ ਇਹਨੂੰ ਵੀ ਨਾਲ ਹੀ ਅਸੀਂ ਖਵਾਉਂਦੇ ਹਾਂ ਖਾਣਾ। ਅਤੇ ਇਕੱਠੇ ਗੱਲਾਂ ਕਰਦੇ ਕਰਦੇ ਕਿਸੇ ਵੇਲੇ ਤਾਂ ਪਤਾ ਹੀ ਨਹੀਂ ਲੱਗਦਾ ਟਾਈਮ ਦਾ ਕਿ ਕ ਕਿਵੇਂ ਬੀਤ ਗਿਆ।
ਬੇਟਾ, ਕੀ ਕਰ ਰਹੇ ਹੋ?
ਇੱਥੇ ਦੇਖੋ ਜੀ, ਆਪਣੇ ਪਾਪਾ ਨਾਲ ਖੇਡ ਰਹੀ ਹੈ ਇਹ, ਮਸਤੀਆਂ ਕਰ ਰਹੀ ਹੈ, ਕੁਛ ਨਾ ਕੁਛ ਬੋਲੀ ਜਾਂਦੀ ਆ।
ਮੈਂ ਤਾਂ ਆਪ ਚੁਕਾ ਲਾਂ। ਦੋ ਮਿੰਟ में आ गई। मैं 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 मेरा चारा केक नहीं खाना, मैं पानी पी के आई।
ਮੈਂ ਦੋ ਮਿੰਟ 'ਚ ਆ ਗਈ, ਮੇਰਾ ਸਾਰਾ ਕੇਕ ਨਹੀਂ ਖਾਣਾ, ਆਹ ਕੇਕ ਪਿਆ ਹੈ।
ਮੈਂ ਫੂਕ ਮਾਰ ਦੂੰ।
ਦੋਵੇਂ ਬੇਬਾ ਬੇਟਾ ਬਾਪ ਬਾਪ ਬੇਟੀ ਬੈਠੇ ਹੈ।
मैं क्या कोई मर्जी मैं मैं मम्मा ना मैं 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 क्या कोई मर जा ਮੈਂ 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 ਕੋ ਆ ਗਿਆ।
ਚੱਲ ਮਾਰ ਦੇ।
ਕੀ ਕਰ ਰਹੇ ਹੋ? ਕੀ ਕਿਹਦਾ ਹੈਪੀ ਬਰਥਡੇ ਆ?
ਮਮਾ ਤੂੰ ਤੂੰ ਆਪੀ ਤੂੰ ਕੱਟ।
ਕਿਹਦਾ ਹੈਪੀ ਟੂ you ਆ?
ਆ ਤੂੰ।
ਮੰਮਾ ਜੀ ਤੁਸੀਂ ਆ ਜਾਓ, ਐਂ ਕਹੀਦਾ ਹੁੰਦਾ।
ਮਮਾ ਤੂੰ ਕੀ ਆ ਜਾ।
ਠੀਕ। ਹਾਂਜੀ।
ਮੈਂ ਮੈਂ ਮੰਮਾ ਤੋਂ ਆ ਗਿਆ ਫੂ।
ਕਹਿੰਦੀ ਆ ਮੈਂ ਤੁਹਾਡੀ ਮੰਮਾ ਹੈ ਨਾ, ਮੰਮਾ ਤੋਂ ਵੱਜਦੀ ਹੈ। Happy birthday to you, happy birthday to you,
ਤੇ ਆ ਗਿਆ ਤੂੰ ਹੀ ਕਰ ਲੈਤਾ।
happy birthday to you.
ਯਾਰ ਮੈਂ ਕਰਾਂ।
ਚਲ ਕੇਕ ਖਾ ਲਓ।
ਤੇ ਕੇਕ ਨਹੀਂ।
ਉਹ ਵੀ
ਅੱਤੇ ਤੇ ਤੇ ਦੇਖਾ ਤੇ ਤੇ
ਬਹੁਤ ਜੰਮੀ ਹੈ।
ਮੰਮਾ ਜੀ ਤੁਸੀਂ ਵੀ ਖਾਓ, ਐਵੇਂ ਬੋਲੀਦਾ ਹੁੰਦਾ ਬੇਟਾ ਜੀ।
ਤੇ ਬਹੁਤ ਜੰਮੀ ਹੈ।
ਚਲੋ ਮੈਂ ਫੇਰ ਫੇਰ ਬਾਕੀ ਲੈ ਜਾਉ ਪਹਿਲਾਂ ਲਾਈਟ ਬੰਦ ਕਰ ਛੋੜੀਏ।
ਲੈ, ਪਹਿਲਾਂ ਲਾਈਟ ਬੰਦ ਕਰ ਦੂੰ, ਸੋ ਜੀਏ।
ਚਲੋ ਜੀ।
ਹਾਂਜੀ, ਜੇ ਕੋਈ ਮੇਰੇ ਨਾਲ ਕੋਈ ਨਿਆ ਨਵਾਂ ਵਿਊਅਰ ਜੁੜਿਆ ਇਹਦੇ ਵੀਡੀਓ ਦੇ ਵਿੱਚ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ, ਠੀਕ ਹੈ, ਕਿ ਮੈਂ ਅੱਗੇ ਤੋਂ ਬਲੌਗ ਹੋਰ ਜ਼ਿਆਦਾ ਮਤਲਬ ਐਨਰਜੀ ਦੇ ਨਾਲ ਬੰਦਾ ਬਣਾ ਸਕਦਾ ਬਲੌਗ ਮੇਰੀ ਮੇ ਠੀਕ ਹੈ ਜੀ। ਇੱਥੇ ਉਸ ਤੋਂ ਬਾਅਦ ਹੀ ਮੇਰੀ ਬੇਟੀ ਆਪਣੇ ਪਾਪਾ ਨਾਲ ਅਤੇ ਮੰਮਾ ਨਾਲ ਦੋਵਾਂ ਨਾਲ ਮਸਤੀ ਕਰ ਰਹੀ ਸੀ ਅਤੇ ਅਸੀਂ ਜਿਹੜਾ ਕੁਆਲਿਟੀ ਟਾਈਮ ਆ ਬਹੁਤ ਸਪੈਂਡ ਕਰ ਰਹੇ ਸੀ। ਇਹ ਟਾਈਮ ਸ਼ਾਇਦ ਇਹ ਵੀ ਜਿਹੜਾ ਕਰਮਾਂ ਵਾਲੇ ਨੂੰ ਮਿਲਦਾ, ਹਰ ਘਰ ਇੱਕ ਔਲਾਦ ਜ਼ਰੂਰ ਦੇਵੇ ਪਰਮਾਤਮਾ, ਠੀਕ ਹੈ, ਕਿਉਂਕਿ ਪ ਬੱਚੇ ਦੇ ਨਾਲ ਜਿਹੜੀਆਂ ਸੌ ਟੈਨਸ਼ਨਾਂ, ਠੀਕ ਹੈ, ਉਹ ਮੁਕਤ ਹੋ ਜਾਂਦੀਆਂ ਨੇ। ਪਲੱਸ ਇੱਕ ਇੱਕ ਜਵਾਕ ਕਹਿੰਦੇ ਸੌ ਬੰਜ ਉਹਨਾਂ ਨੂੰ ਬੰਦਿਆਂ ਨੂੰ ਨਾ ਕੰਮ ਲਾਈ ਰੱਖਦਾ। ਉਹੀ ਚੀਜ਼ ਮੇਰੀ ਬੱਚੀ ਦਾ ਜੀ, ਇੱਕ ਜਣਾ ਇਹ ਸਾਰਿਆਂ ਨੂੰ ਕੰਮ ਲਾਈ ਰੱਖਦੀ ਹੈ, ਸਾਰਾ ਦਿਨ ਕੁਛ ਨਾ ਕੁਛ ਬੋਲ ਕੇ ਹਸਾਉਂਦੀ ਰਹਿੰਦੀ ਹੈ, ਆਪਣੇ ਪਾਪਾ ਦੀ ਵੀ ਸਾਰੀ ਟੈਨਸ਼ਨ ਉਤਾਰ ਦਿੰਦੀ ਹੈ ਘਰ ਆਏ 'ਤੇ, ਮੇਰੀ ਵੀ ਸਾਰੀ, ਠੀਕ ਹੈ। ਜੇ ਕੋਈ ਥੋੜ੍ਹੀ ਬਹੁਤ ਪ੍ਰੋਬਲਮ 'ਤੇ ਚੱਲਦੀ ਰਹਿੰਦੀ ਹੈ ਜੀ, ਅਤੇ ਬੱਚਾ ਸਾਰੀ ਟੈਨਸ਼ਨ ਜਿਹੜੀ ਹੈ ਨਾ ਉਹ ਖਤਮ ਕਰ ਦਿੰਦਾ। ਠੀਕ ਹੈ ਜੀ, ਬਾਏ ਬਾਏ ਫਿਰ। ਮੈਂ ਫੇਰ ਮਾਰਾਂ ਤੇਰੇ ਪੁੱਤ ਨੂੰ?
ਨੋ, ਹੁਣ ਨਹੀਂ ਮਾਰਾ।
ਹੈਂ? ਟਿਸ਼ੂ ਟਿਸ਼ੂ ਟਿਸ਼ੂ
ਮਮਾ ਜੀ, ਮਮਾ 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 ਮਾਰ ਦਿਆ।
ਟਿਸ਼ੂ
ਮਮਾ
ਮੰਮਾ ਮਾਰਦੀ ਆ।
ਟਿਸ਼ੂ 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 ਟਿਸ਼ੂ।
ਮੈਂ ਕੀ ਲੱਤੀ ਕਰ ਦਿਆ।
ਮੰਮਾ ਮਾਰਦੀ ਆ।
ਤੂੰ ਰੋਟੀਆਂ ਲਾ ਰਹੀ ਆ?
ਅਭੀ
ਮੰਮਾ ਦੰਦਾ ਲੈ ਮਾਰਦੀ ਆ।
ਟਿਸ਼ੂ ਟਿਸ਼ੂ ਟਿਸ਼ੂ।
ਮਾਰਦੀ ਆ ਮੰਮਾ।
ਆਏ ਨਾ ਨਾ ਨਾ, ਹੌਲੀ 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 ਹੌਲੀ, ਠੀਕ ਹੈ ਠੀਕ ਹੈ ਮੰਮਾ, ਹੁਣ ਨਹੀਂ ਮਾਰਦੀ, ਹੁਣ ਨਹੀਂ ਮਾਰਦੀ, ਹੁਣ ਨਹੀਂ ਮਾਰਦੀ।
ਹੋ ਜਾਏ।
ਹੁਣ ਆ ਮੈਨੂੰ ਮਾਰਦਾ ਏ, ਆ ਮਾਰਦਾ ਏ ਮੈਨੂੰ,
ਹਾਂ।
ਸਿਆਣਾ ਪੁੱਤ ਇਹ ਨਹੀਂ ਮਾਰਦਾ।
ਮਾਰਦਾ ਏ ਉਹ ਮੈਨੂੰ।
ਅੱਛਾ, ਤੂੰ ਸੁਣਾ ਖਾਣਾ ਪਤਾ ਹੈ ਅੱਜ ਮੰਮੀ ਮਾਰਾ ਨਹੀਂ।
ਹੂੰ।
ਅੱਜ ਮੰਮਾ ਸੋਨੀ ਬੋਲ ਮੰਮਾ ਸੌਰੀ।
ਹਾਂ ਬੋਲੋ ਸੌਰੀ,
ਸੌਰੀ।
ਹੁਣ ਕਾ ਦੇ ਕਰਕੇ
ਨਹੀਂ ਮਾਰਦਾ ਪੁੱਤ।
ਤੁਸੀਂ ਵੀ ਸੌਰੀ ਬੋਲੋ।
ਕੇ ਕੇ ਤੇਰਾ ਹੋ ਹੋ ਮੈਂ ਮੈਂ ਜਿੱਤੇ ਆਈ ਮੰਮਾ ਉਹਦਾ ਕੇਕ ਲੈ ਕੇ।
ਤੇ ਕੋ ਐਨੂੰ ਆ ਬੂਹਾ ਵੱਜੂਗਾ ਗੋਲੂ।
ਕਿਹਦੀ ਮੰਮਾ ਹੈ?
ਹੋ ਕੇਕ ਤਾਂ ਟੁੱਟ ਗਿਆ।
ਕੇਕ ਟੁੱਟ ਗਿਆ।
ਉਹ ਜਿਹੜਾ ਖਾਣੀ ਨਹੀਂ ਹੋਤੇ ਇੱਥੇ ਇੱਥੇ।